Satnam Sri Waheguru Sahib ji. ਜੋ ਤੋ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। Satnam Sri Waheguru Sahib JIO. ਸੋਰਠ ਮਹਲਾ ਨੌਵਾਂ। ਮਨ ਰੇ ਕੌਣ ਕੋ ਮਤ ਤੈਂ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹਿ ਕੀਨੀ। ਮਨ ਰੇ ਕੌਣ ਕੋ ਮਤ ਤੈਂ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹਿ ਕੀਨੀ। ਰਹਾਉ। ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕੋ ਤਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਦਾਇਆ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਹਿ ਉਪਜਿਓ ਕਿਛ ਗਿਆਨਾ। ਘਟ ਹੀ ਮਾਹੇ ਨਿਰੰਜਨ ਤੇਰੈ, ਤੈ ਖੋਜਤ ਉਦਿਆਨਾ। ਬਹੁਤ ਜਨਮ ਪਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਬਹੁਤ ਜਨਮ ਪਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਨੌਵਾਂ। ਮਨ ਰੇ ਕੌਣ ਕੁਮਤ ਤੈਂ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹਿ ਕੀਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਕਮਲਾਂ ਵਿੱਚ ਹਾਜ਼ਰੀ ਭਰੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਮਹਾਨ ਰਹਿਮਤ ਕੀਤੀ ਜੋ ਸੰਧਿਆ ਦੇ ਸਮੇਂ ਸਤਿਗੁਰਾਂ ਦੀ ਨਿੱਘੀ ਗੋਦ ਵਿੱਚ ਬੈਠ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣਾਂ ਨੂੰ ਗਾਇਨ ਕਰਨ ਦਾ ਅਤੇ ਸਰਵਣ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਸੋ ਸਭ ਤੋਂ ਪਹਿਲਾਂ ਅਨੋਖੇ ਅੰਮ੍ਰਿਤ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀਆਂ ਦੇ ਜਨਮ ਦਿਹਾੜੇ ਦੀਆਂ ਸਰਬੱਤ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਆਪਣੇ ਚਰਨਾਂ ਕਮਲਾਂ ਨਾਲ ਜੋੜ ਕੇ ਆਪਣੇ ਗੁਰਮੁਖ ਪਿਆਰੇ ਉਹਨਾਂ ਸੂਰਬੀਰ ਯੋਧਿਆਂ ਦੇ ਜਨਮ ਦਿਹਾੜੇ, ਸਤਿਗੁਰਾਂ ਦੇ ਜਨਮ ਦਿਹਾੜੇ, ਸਾਹਿਬਜ਼ਾਦਿਆਂ ਦੇ ਜਨਮ ਦਿਹਾੜੇ ਮਨਾਉਣ ਦੇ ਬਲ ਬਖਸ਼ਿਸ਼ ਕਰਨ। ਕਿਉਂਕਿ ਜਿਨ੍ਹਾਂ ਸੰਗਤਾਂ ਦੇ ਮਨ ਵਿੱਚ ਚਾਅ ਹੁੰਦਾ, ਉਹਨਾਂ ਨੂੰ ਇਸ ਗੱਲ ਦਾ ਪਤਾ ਹੁੰਦਾ ਵੀ ਅੱਜ ਕਿਹੜੇ ਸਾਡੇ ਗੁਰਸਿੱਖ ਸੂਰਮੇ ਦਾ ਜਨਮ ਦਿਹਾੜਾ ਹੈ। ਕਿਉਂਕਿ ਆਪਾਂ ਨੂੰ ਆਪਣੇ ਧੀਆਂ ਪੁੱਤਰਾਂ ਦੇ ਤੇ ਜਨਮ ਦਿਹਾੜੇ ਜ਼ਰੂਰ ਯਾਦ ਨੇ, ਪਰ ਜਿਹੜੇ ਜਿਨ੍ਹਾਂ ਕਰਕੇ ਸਾਨੂੰ ਅੱਜ ਇਹ ਜੀਵਨ ਮਿਲਿਆ, ਜਿਨ੍ਹਾਂ ਕਰਕੇ ਅਸੀਂ ਅੱਜ ਸ਼ਾਨ ਨਾਲ ਜਿਉਂਦੇ ਹਾਂ, ਉਹਨਾਂ ਦੇ ਜਨਮ ਦਿਹਾੜੇ ਕਈ ਵਾਰੀ ਅਸੀਂ ਭੁੱਲ ਜਾਂਦੇ ਹਾਂ। ਪਰ ਭੁੱਲਣੇ ਨਹੀਂ ਚਾਹੀਦੇ, ਕਿਉਂਕਿ ਜੇ ਅਸੀਂ ਅੱਜ ਸਾਨੂੰ ਸਤਿਗੁਰਾਂ ਨੇ ਸੋਹਣੀਆਂ ਸੇਜਾਂ ਬਖਸ਼ਿਸ਼ ਕੀਤੀਆਂ ਨੇ, ਸੋਹਣਾ ਅਸੀਂ ਆਨੰਦ ਮਾਣ ਰਹੇ ਹਾਂ, ਇਹ ਉਹਨਾਂ ਦੀ ਕਿਰਪਾ ਦੇ ਸਦਕਾ ਹੈ। ਅਨੋਖੇ ਅੰਮ੍ਰਿਤ ਸ਼ਹੀਦ ਬਾਬਾ ਦੀਪ ਸਿੰਘ ਜੀ ਤਾਂ ਨੇ, ਵੇਖੋ ਸ਼ਹੀਦ ਹੋਰ ਵੀ ਬੜੇ ਸਿੰਘ ਸਤਿਗੁਰਾਂ ਨੇ, ਕਿਉਂਕਿ ਸ਼ਹੀਦੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪ ਇਹ ਬਖਸ਼ਿਸ਼ ਕੀਤੀ। ਜੇ ਆਪ ਨਾ ਸਤਿਗੁਰੂ ਸ਼ਹੀਦ ਹੁੰਦੇ ਤੇ ਸਿੱਖ ਕਿਵੇਂ ਹੋ ਸਕਦੇ ਸੀ? ਇਸ ਕਰਕੇ ਪਹਿਲਾਂ ਸ਼ਹੀਦੀ ਦੀ ਪਰੰਪਰਾ ਸਤਿਗੁਰਾਂ ਨੇ ਆਪ ਬਖਸ਼ਿਸ਼ ਕੀਤੀ। ਤੇ ਉਸ ਉਹ ਕੌਮਾਂ ਕਦੇ ਨਹੀਂ ਖਤਮ ਹੁੰਦੀਆਂ ਸੰਸਾਰ ਤੋਂ ਜਿਨ੍ਹਾਂ ਦੇ ਕੌਮ ਵਿੱਚ ਸ਼ਹੀਦ ਪੈਦਾ ਹੁੰਦੇ ਨੇ। ਜਨਨੀ ਜਨੇ ਤਾਂ ਭਗਤ ਜਨ ਕਹਿ ਦਾਤਾ ਕਹਿ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਮਹਾਰਾਜ ਕਹਿੰਦੇ ਜਾਂ ਤੇ ਭਗਤ ਹੋਵੇ ਤੇ ਜਾਂ ਸੂਰਮਾ ਹੋਵੇ। ਜਨਨੀ ਉਸ ਪਰਮੇਸ਼ਰ ਦੇ ਚਰਨਾਂ 'ਚ ਅਰਦਾਸ ਕਰੇ ਕਿ ਮਹਾਰਾਜ ਇਹੋ ਜਿਹੀ ਦਾਤ ਬਖਸ਼ਿਓ, ਗੁਰਬਾਣੀ ਪੜ੍ਹੇ, ਫਿਰ ਕਿਰਪਾ ਸਤਿਗੁਰੂ ਕਰਦੇ ਨੇ। ਤੇ ਮਹਾਰਾਜ ਕਹਿੰਦੇ ਨਹੀਂ ਤੇ ਫਿਰ ਸੰਸਾਰ ਤੇ ਭਾਰ ਵਧਾਉਣ ਵਾਲੇ ਤੇ ਬਹੁਤ ਨੇ, ਕਿਉਂਕਿ ਇਹ ਸਤਿਗੁਰਾਂ ਦੀ ਕਿਰਪਾ ਦੇ ਸਦਕਾ ਹੀ ਕਿਰਪਾ ਹੁੰਦੀ ਹੈ। ਫਿਰ ਮਹਾਰਾਜ ਬਾਬਾ ਦੀਪ ਸਿੰਘ ਜੀ ਜਦੋਂ ਸਤਿਗੁਰਾਂ ਦੀ ਸ਼ਰਨ ਵਿੱਚ ਆਏ, ਪਹਿਲਾਂ ਨਾਮ ਸੀ ਦੀਪਾ। ਆਪ ਜੀ ਨੇ ਅੱਜ ਸਰਵਣ ਵੀ ਕੀਤਾ ਹੋਣਾ, ਭਾਈ ਗੁਰਪ੍ਰੀਤ ਸਿੰਘ ਜੀ ਢਾਡੀ ਜਥਾ ਨੇ ਲਾਂਡਰਾ ਵਾਲੇ, ਉਹਨਾਂ ਨੇ ਇਤਿਹਾਸ ਸੁਣਾਇਆ। ਅੱਜ ਗੁਰਦੁਆਰਾ ਨਾਭਾ ਸਾਹਿਬ ਵਿਖੇ ਸਮਾਗਮ ਸੀ, ਆਪ ਸੰਗਤਾਂ ਨੇ ਇੱਥੇ ਬੋਰਡ 'ਚ ਰੋਜ਼ ਪੜ੍ਹਦੇ ਹੋਵੋਗੇ, ਦਰਸ਼ਨ ਵੀ ਕੀਤੇ ਹੋਣਗੇ, ਉੱਥੇ ਕਈ ਸੰਗਤਾਂ ਨੇ ਹਾਜ਼ਰੀ ਵੀ ਭਰੀ। ਪਰ ਜਦੋਂ ਸਤਿਗੁਰਾਂ ਦੀ ਸ਼ਰਨ ਵਿੱਚ ਆਏ, ਮਾਤਾ ਪਿਤਾ ਲੈ ਕੇ ਆਏ ਅਨੰਦਪੁਰ ਸਾਹਿਬ ਦੀ ਧਰਤੀ ਤੇ, ਤੇ ਸਤਿਗੁਰਾਂ ਨੇ ਆਪਣੇ ਕੋਲ ਹੀ ਰੱਖ ਲਏ ਤੇ ਨਾਮ ਦੀਪ ਸਿੰਘ ਰੱਖ ਦਿੱਤਾ। ਕਹਿੰਦੇ ਦੀਪਕ ਵਾਂਗੂ ਜਲੇਗਾ। ਫਿਰ ਅੱਜ ਵੇਖੋ ਉੱਥੇ ਜਿੱਥੇ ਆਪਾਂ ਹੁਣ ਸੰਗਤਾਂ ਜਾਂਦੀਆਂ ਨੇ ਨਾ ਚੁਪਹਿਰਾ ਸਾਹਿਬ ਭਰਨ ਵਾਸਤੇ ਹਾਜ਼ਰੀ, ਉੱਥੇ ਵੇਖੋ ਸਦਾ ਦੀਪ ਜਲਦੇ ਨੇ। ਉਹ ਅਨੋਖੇ ਅੰਮ੍ਰਿਤ ਸ਼ਹੀਦ ਤਾਂ ਨੇ ਵੇਖੋ ਧੜ ਸਰੀਰ ਸਰੀਰ ਨਾਲੋਂ ਸੀਸ ਅਲੱਗ ਹੋ ਗਿਆ, ਫਿਰ ਸੀਸ ਤਲੀ ਤੇ ਧਰ ਕੇ ਫਿਰ ਫਿਰ ਜੰਗ ਮੈਦਾਨੇ ਜੰਗ ਵਿੱਚ ਜੂਝ ਕੇ ਸ਼ਹੀਦ। ਪਰ ਇਹ ਤੋਂ ਪਹਿਲਾਂ ਬਾਬਾ ਦੀਪ ਸਿੰਘ ਜੀ ਨੂੰ ਇਹ ਲਕਵਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪ੍ਰਾਪਤ ਹੋ ਗਿਆ ਸੀ ਜਿਉਂਦੇ ਅਮਰ ਸ਼ਹੀਦ ਦਾ। ਕਿਉਂਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਆਏ, ਜਦੋਂ ਮੈਦਾਨੇ ਜੰਗ ਵਿੱਚ ਉੱਥੇ ਹੋਈ ਜੰਗ ਹੋਈ ਤੇ ਬਾਬਾ ਦੀਪ ਸਿੰਘ ਵੀ ਨਾਲ ਸੀ ਉਦੋਂ। ਇਹਨਾਂ ਨੂੰ ਇਹ ਲਕਵਾ ਉਦੋਂ ਦਿੱਤਾ ਗਿਆ ਸੀ, ਜਿਵੇਂ ਭਾਈ ਰਾਜੋਆਣਾ ਨੂੰ ਦਿੱਤਾ ਗਿਆ ਨਾ, ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਜਿੰਦੇ ਸ਼ਹੀਦ ਦਾ। ਇਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਨੂੰ ਪਹਿਲਾਂ ਹੀ ਇਹ ਸ਼ਹੀਦੀ ਦਾ ਲਕਵਾ ਮਿਲਿਆ ਹੋਇਆ ਸੀ। ਫਿਰ ਉੱਥੇ ਜਦੋਂ ਦਰਬਾਰ ਸਾਹਿਬ ਦੀ ਬੇਅਦਬੀ ਕਰਨ ਵਾਸਤੇ ਉਹ ਆਏ ਮੁਗਲ, ਵੇਖੋ ਅੱਸੀ ਸਾਲ ਦੇ ਬਜ਼ੁਰਗ ਬਾਬੇ ਬਾਬਾ ਦੀਪ ਸਿੰਘ ਜੀ ਤੇ ਉੱਧਰ ਪੈਂਤੀ ਸਾਲ ਦਾ ਉਹ ਜਰਨੈਲ ਸੀ ਜਿਹੜਾ ਬਾਬਾ ਦੀਪ ਸਿੰਘ ਜੀ ਨਾਲ ਲੜਿਆ ਜਦੋਂ। ਪਰ ਗੁਰਮੁਖ ਬੁੱਢੇ ਕਦੇ ਨਹੀਂ, ਕਿਉਂਕਿ ਗੁਰਮੁਖ ਇੰਨੀ ਉਹਨਾਂ 'ਚ ਭਗਤੀ ਤੇ ਸ਼ਕਤੀ ਸੀ। ਅਠਾਰਾਂ ਅਠਾਰਾਂ ਘੰਟੇ ਕਹਿੰਦੇ ਭੋਰੇ 'ਚ ਬਹਿ ਕੇ ਚਣੇ ਛਕ ਕੇ ਤੇ ਬੰਦਗੀ ਕਰਿਆ ਕਰਦੇ ਸੀ ਬਾਬਾ ਦੀਪ ਸਿੰਘ। ਜਿਹੜੀ ਅੱਜ ਆਪਾਂ ਦਰਸ਼ਨ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਲਿਖਾਰੀ ਵੀ ਏਡੇ ਵੱਡੇ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੀ ਲਿਖਣ ਦੀ ਗੱਲ ਆਈ, ਭਾਈ ਮਣੀ ਸਿੰਘ ਤੇ ਬਾਬਾ ਦੀਪ ਸਿੰਘ ਜੀਆਂ ਨੇ ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅੱਜ ਆਪਾਂ ਦਰਸ਼ਨ ਕਰਦੇ ਹਾਂ ਨਾ, ਦਮਦਮੀ ਬੀੜ ਵੀ ਕਹਿੰਦੇ ਹਾਂ ਜਿਹਨੂੰ ਆਪਾਂ, ਇਹ ਬਾਬਾ ਦੀਪ ਸਿੰਘ ਜੀ ਦੀ ਹੱਥ ਲਿਖਤ ਹੈ। ਕਿਉਂਕਿ ਜਦੋਂ ਧੀਰ ਮੱਲੀਆਂ ਨੇ ਗੁਰੂ ਗ੍ਰੰਥ ਸਾਹਿਬ ਨਾਲ ਦਿੱਤਾ ਤੇ ਕਹਿਣ ਲੱਗੇ ਵੀ ਜੇ ਗੁਰੂ ਤੁਹਾਡੇ 'ਚ ਐਡੀ ਕਾਬਲੀਅਤ ਹੈ ਗੁਰੂ ਗੋਬਿੰਦ ਸਿੰਘ ਤੇ ਆਪ ਲਿਖਾ ਲੈਣ। ਪਰ ਸਤਿਗੁਰੂ ਤੇ ਫਿਰ ਅਕਾਲ ਪੁਰਖ ਦਾ ਰੂਪ ਸੀ, ਸਾਰੇ ਗੁਰੂ ਸਤਿਗੁਰਾਂ ਦੀ ਜੋਤ ਸੀ ਗੁਰੂ ਅਰਜਨ ਦੇਵ ਮਹਾਰਾਜ ਦੀ। ਫਿਰ ਸਤਿਗੁਰਾਂ ਨੇ ਆਪ ਆਪਣੇ ਮੁਖਾਰਬਿੰਦ ਤੋਂ ਬਾਣੀ ਉਚਾਰਨ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਤੇ ਦਮਦਮਾ ਸਾਹਿਬ ਦੀ ਧਰਤੀ ਤੇ ਬਾਬਾ ਦੀਪ ਸਿੰਘ ਜੀ ਨੇ ਤੇ ਇਹ ਸਾਰੀ ਗੁਰਬਾਣੀ ਉਹਨਾਂ ਨੇ ਲਿਖੀ। ਚਾਰ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੀ ਗੁਰਮੁਖੀ 'ਚ ਲਿਖਿਆ, ਅੱਜ ਭਾਈ ਸਾਹਿਬ ਦੱਸ ਰਹੇ ਸੀ, ਇੱਕ ਅਰਬੀ 'ਚ ਵੀ ਗੁਰੂ ਗ੍ਰੰਥ ਸਾਹਿਬ ਦੀ ਲਿਖਤ ਲਿਖਿਆ ਹੈ। ਆਪਾਂ ਅੱਜ ਦਰਸ਼ਨ ਜਿਹੜੇ ਸਤਿਗੁਰਾਂ ਦੇ ਕਰ ਰਹੇ ਹਾਂ, ਇਹ ਬਾਬਾ ਦੀਪ ਸਿੰਘ ਜੀਆਂ ਨੇ ਲਿਖੇ ਨੇ। ਕਿਉਂਕਿ ਪਹਿਲੇ ਤੇ ਭਾਈ ਗੁਰਦਾਸ ਜਿਹੜੇ ਆਪਾਂ ਪਹਿਲਾਂ ਕਹਿੰਦੇ ਹੁੰਦੇ ਹਾਂ ਨਾ, ਭਾਈ ਗੁਰਦਾਸ ਜੀ ਨੇ ਗੁਰੂ ਅਰਜਨ ਦੇਵ ਮਹਾਰਾਜ ਨੇ, ਕਿਉਂਕਿ ਗੁਰੂ ਤੇਗ ਬਹਾਦਰ, ਜਿਵੇਂ ਹੁਣੇ ਆਪਾਂ ਸਲੋ ਸਤਿਗੁਰਾਂ ਦੀ ਬਾਣੀ ਪੜ੍ਹੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ, ਇਹ ਜਿਹੜੀ ਗੁਰਬਾਣੀ ਹੈ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਲਿਖਵਾਈ, ਕਿਉਂਕਿ ਪਹਿਲਾਂ ਪੰਜ ਗੁਰੂ ਸਾਹਿਬਾਨਾਂ ਤੱਕ ਹੀ ਸੀ। ਗੁਰੂ ਤੇਗ ਬਹਾਦਰ ਸਾਹਿਬ ਦੀ ਗੁਰਬਾਣੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਰਜ ਕਰਵਾਇਆ, ਲਿਖਵਾਇਆ ਹੈ। ਸੋ ਉਹਨਾਂ ਨੇ ਫਿਰ ਉੱਥੇ ਬਖਸ਼ਿਸ਼ ਕੀਤੀ ਹੈ। ਬੜੀ ਅਮੋਲਕ ਦਾਤ ਸਾਨੂੰ ਸਤਿਗੁਰੂ ਖਜ਼ਾਨਾ ਬਖਸ਼ ਕੇ ਗਏ ਨੇ। ਮਹਾਰਾਜ ਕਹਿੰਦੇ ਨੇ, ਕੋਟ ਬ੍ਰਹਮੰਡ ਕੋ ਠਾਕਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ, ਪ੍ਰਿਤ ਪਾਲੈ ਨਿਤ ਸਾਰ ਸੰਭਾਲੈ, ਇੱਕ ਗੁਣ ਨਹੀਂ ਮੂਰਖ ਜਾਤਾ ਰੇ। ਸਾਨੂੰ ਮੂਰਖਾਂ ਨੂੰ ਸਮਝ ਨਹੀਂ ਆਈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ। ਅਸੀਂ ਹੋਰ ਹੀ ਕਿਤੇ ਮੱਥੇ ਟੇਕਦੇ ਫਿਰੀ ਜਾਂਦੇ। ਕੋਟਾਂ ਬ੍ਰਹਮੰਡਾਂ ਦੇ ਮਾਲਕ ਨੇ, ਇਸ ਇਸ ਬ੍ਰਹਮੰਡ ਦੇ ਮਾਲਕ ਨਹੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਕੋਟਾਂ ਬ੍ਰਹਮੰਡਾਂ ਦੇ ਮਾਲਕ। ਜਿੱਥੇ ਵੀ ਤੁਸੀਂ ਕਿਸੇ ਵੀ ਬ੍ਰਹਮੰਡ 'ਚ ਜਾਓਗੇ, ਜਦੋਂ ਕਿਤੇ ਗਿਆਨ ਹੋ ਜੇ, ਸਤਿਗੁਰਾਂ ਦੀ ਕਿਰਪਾ ਹੋ ਜੇ, ਉੱਥੇ ਹੀ ਸਤਿਗੁਰਾਂ ਦੇ ਪ੍ਰਕਾਸ਼ ਹੋਏ ਤੁਹਾਨੂੰ ਦਰਸ਼ਨ ਹੋਣਗੇ। ਸੋ ਸਤਿਗੁਰੂ ਕਿਰਪਾ ਕਰਨ, ਇਸ ਮੱਤ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕਰਨ, ਸਾਨੂੰ ਸਤਿਗੁਰਾਂ ਦੇ ਚਰਨਾਂ 'ਚ ਹਾਜ਼ਰੀ ਭਰਨ ਦੀ ਸੋਝੀ ਆ ਜਾਏ, ਬਹਿਣਾ ਹੀ ਆ ਜਾਏ ਬਸ। ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵਸਾਹੁ। ਪਾ ਕੋਲ ਆ ਕੇ ਬਹਿਣ ਹੀ ਲੱਗ ਜਾਈਏ, ਕੁਛ ਨਾ ਕਰੀਏ, ਕੋਲ ਆ ਕੇ ਬਹਿਣ ਲੱਗ ਜਾ ਮਹਾਰਾਜ, ਕਿਤੇ ਤੂੰ ਸੋਹਣਾ ਲੱਗਣ ਲੱਗ ਜਾਏਗਾ, ਸੰਸਾਰ ਦੇ ਲੋਕ ਤੇਰੀ ਸਿਫਤ ਕਰਨ ਲੱਗ ਜਾਣਗੇ। ਤੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਬਹਿਣ ਹੀ ਲੱਗ ਜੀ ਆ ਕੇ ਬਸ, ਇੰਨੀ ਕਿਰਪਾ ਕਰ ਦੇਣ ਸਤਿਗੁਰੂ। ਸੋ ਕਿਰਪਾ ਜ਼ਰੂਰ ਕਰਿਆ ਕਰੋ, ਸਮਾਂ ਕੱਢ ਕੇ ਜ਼ਰੂਰ ਹਾਜ਼ਰੀਆਂ ਭਰਿਆ ਕਰੋ। ਸਤਿਗੁਰਾਂ ਦੀ ਮਹਾਨ ਰਹਿਮਤ ਹੋਈ ਹੈ, ਸਤਿਗੁਰਾਂ ਨੇ ਸੁਭਾਗੀਆਂ ਘੜੀਆਂ ਬਖਸ਼ਿਸ਼ ਕੀਤੀਆਂ। ਕੋਟਾਨ ਕੋਟ।